ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੱਜਣੋ, ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਉਲਾਂਭੇ ਵਾਲੀ ਗੱਲ ਨਾ ਰਵੇ। ਜੇ ਕੋਈ ਦੂਰ ਬੈਠਾ ਹੈ, ਵੀਡੀਓ ਕਾਲ ਤੇ ਆਨਲਾਈਨ ਵੀ ਚੁਆਈ ਕਰ ਸਕਦਾ। ਗੱਭਣ ਡੰਗਰ ਨੂੰ ਤਿੱਪ ਕੇ ਭਰਾ ਕੇ ਖੜੋ। ਅੱਜ ਦੀ ਆਪਣੀ ਸੱਜਣੋ ਵਿਜ਼ਿਟ ਪਿੰਡ ਅਮੀਰਕੇ, ਨੇੜੇ ਅਮਰਕੋਟ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਪਹੁੰਚੇ ਆ ਬਾਈ ਬਲਵਿੰਦਰ ਸਿੰਘ ਦੇ ਕੋਲ। ਸੱਜਣੋ, ਵਧੇਰੇ ਜਾਣਕਾਰੀ ਸਾਰੀ ਲੈ ਕੇ ਆਪਾਂ ਫੁੱਲ ਵੀਡੀਓ 'ਚ ਦਿੰਨੇ ਆ, ਐਂਡ ਤੱਕ ਬਣੇ ਰਹੋ, ਕਰਦੇ ਆ ਗੱਲਬਾਤ। ਬਾਈ ਬਲਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ।
ਹਾਂਜੀ।
ਐਡਰੈਸ ਕਰੀਏ ਬਾਈ ਜੀ ਨੋਟ।
ਪਿੰਡ ਮੀਰਕੇ ਜੀ।
ਹਾਂ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Mobile number?
9509920003 ਜੀ।
ਠੀਕ ਆ।
ਹਾਂਜੀ।
ਸ਼ੁਰੂਆਤ ਕਿਹੜੀ ਤੋਂ ਕਰਨੀ ਬਾਈ ਜੀ?
ਸ਼ੁਰੂਆਤ ਭਾਜੀ ਇੱਥੋਂ ਕਰ ਲਈਏ।
ਨੀਲੀ ਤੋਂ।
ਹਾਂਜੀ।
ਵਾਹ ਵਾਹ, ਸੂਈ ਆ?
ਸੂਈ ਹੈ ਸੰਧੂ ਸਾਹਿਬ ਤਾਜੀ, ਪਰ ਕੱਟੀ ਕੋਈ ਲੈ ਗਿਆ ਭੈਣ ਭਰਾ ਵਾਲਾ ਜੀ।
ਅੱਛਾ, ਕੱਟੀ ਲੈ ਗਿਆ।
ਹਾਂਜੀ। ਹਾਂਜੀ।
ਲੈ ਖੋਲਿਓ। ਲਓ ਸੱਜਣ।
ਤਿੱਲੜਿਆ।
ਅੱਛਾ, ਤਾਜੀ ਸੂਈ ਆ।
ਹਾਂਜੀ, ਮਗਲੇ ਥਾਂ ਦੀ ਖਰਾਬ ਹੋ ਗਿਆ ਥਣ ਤੇ ਆਪਾਂ ਹੁਣ ਮੁਫਤ ਵਾਲਾ ਭਾਅ ਕਰ ਦੇਣਾ।
ਅੱਛਾ, ਤੇ ਕੱਟੀ ਦੇਤੀ ਆ।
ਹਾਂਜੀ।
ਲਿਓ ਬਾਈ ਜੀ। ਅਜੇ ਫਿਰ ਮੈਲਾ ਮੂਲਾ ਮਾਰਨਾ ਨਾ।
ਸੰਧੂ ਸਾਹਿਬ ਮੈਂ ਵੀਡੀਓ, ਹਾਂਜੀ ਸੰਧੂ ਸਾਹਿਬ, ਉਤਰਾ ਮੈਂ ਵੀਡੀਓ ਪਾਉਣੀ ਨਹੀਂ, ਮੈਂ ਚਲੋ ਭੈਣ ਭਰਾ ਕੋਈ ਦੁੱਧ ਵਾਲਾ ਕੋਈ ਨਸਲ ਦੇ ਤੌਰ ਤੇ ਲੈ ਜਾਊਗਾ।
ਮੈਂ
ਹਾਂਜੀ,
ਹਾਂ, ਸਹੀ ਗੱਲ ਆ, ਜਾਨ ਬਾਜੂ ਇਹਦੀ।
ਜਾਨ ਬਾਜੂ।
ਹਾਂ, ਸਹੀ ਗੱਲ ਆ।
ਮੁੱਲ ਫੰਡਰ ਵਾਲਾ ਸੰਧੂ ਸਾਹਿਬ।
ਅੱਛਾ,
ਹਾਂਜੀ।
ਤੇ ਰੇਟ
ਇੱਕੋ ਹਾਂ ਨਾ ਸੰਧੂ ਸਾਹਿਬ 46,000 ਦੀ, 40 ਤੇ 6 46,000 ਦੀ।
ਜੀ? 46 ਦੀ। ਅੱਛਾ,
ਕੋਈ ਕੱਟੀ ਨਹੀਂ ਦਿੰਦਾ ਨੀਲੀ ਰਾਵੀ ਦੀ, ਆਪਾਂ ਮੱਝ ਦੇ ਦੇਣੀ।
ਹਾਂ, ਦੁੱਧ 8 ਕਿਲੋ।
ਦੋ ਨਾ ਸੰਧੂ ਸਾਹਿਬ 6 ਕਿਲੋ, 6 ਕਿਲੋ ਦੁੱਧ।
ਅੱਛਾ, 6 ਕਿਲੋ ਦੁੱਧ, 6 ਕਿਲੋ।
ਹਾਂਜੀ।
ਹਾਂ, ਖੁੱਲ ਗਈ।
ਸੂਣ ਵਾਲੀ ਸੰਧੂ ਸਾਹਿਬ ਦਿਹਾੜੀ ਡੰਗ ਤੱਕ।
ਅੱਛਾ, ਖੁੱਲ ਗਈ।
ਹਾਂਜੀ। ਕੋਈ ਸੂਆ ਲਾ ਲੇ ਚੌਥਾ, ਕੋਈ ਲਾ ਲੇ ਪੰਜਵਾਂ ਸੰਧੂ ਸਾਹਿਬ।
ਆ ਲਿਆਂਦੀ ਜੀ।
ਹਾਂਜੀ, ਆਪ ਲਿਆਂਦੀ ਹੈ।
ਲੇਵਾ ਓਨਾ ਹੀ ਅੱਗੇ ਓਨਾ ਹੀ ਪਿੱਛੇ, ਹੈਨਾ?
ਹਾਂਜੀ, ਮੈਂ ਨਾ ਬਾਡੀ ਬਿਲਡਰ ਹੀ ਆ ਗਈ।
ਹਾਂ, ਲੇਵੇ ਬੜਾ ਖੁੱਲਾ ਸੱਜਣ।
ਹਾਂ। ਹਾਂਜੀ।
ਲਓ ਜੀ, ਡੇਅਰੀ ਮਤਲਬ ਮੈਂ ਆ।
ਹਾਂਜੀ।
ਲਓ ਜੀ, ਤੇ ਦਿਨ ਕਿੰਨੇ ਕੁ ਬਾਈ ਬਿੱਟੂ ਰਹਿ ਗਏ?
ਇਹ ਤਾਂ ਸੰਧੂ ਸਾਹਿਬ ਦਿਨ ਪੂਰੇ ਹੀ ਆ, ਭਾਵੇਂ ਅੱਜ ਸੂਪੇ ਭਾਵੇਂ ਭਲਕੇ ਸੂਪੇ।
ਅੱਛਾ, ਬਸ ਜੀ, ਓਕੇ ਜੀ।
ਹਾਂਜੀ। ਹਾਂ
ਲਿਓ ਲਿਓ ਬਾਈ ਜੀ, ਮੋੜ ਲਿਓ।
ਤੇ ਰੇਟ ਕਿੰਨਾ ਕੁ ਨਾਰਮਲ ਹੀ?
60,000 ਜੀ।
ਸਿਰਫ?
ਹਾਂਜੀ।
ਲੋ ਬੰਦ ਹੋਈ ਤਾਂ ਪੀਣ ਦੋ ਪਾਣੀ।
ਕੁਛ ਕਰਨੀ ਛੋੜ ਜੀ।
ਵੇਖ ਲਓ, ਕਰ ਦੋ ਜੇ ਕਰਨੀ ਤੁਹਾਡੀ ਖੁਸ਼ੀ ਹੈ।
58,000 ਦੀ ਸੰਧੂ ਸਾਹਿਬ ਆਣਾ ਜੀ।
ਚਲੋ ਜੀ, ਠੀਕ ਹੈ।
ਹਾਂਜੀ।
58 ਦੀ।
ਹਾਂ।
ਠੀਕ ਹੈ। ਤੀਜੇ ਨੰਬਰ ਤੇ ਆ ਗਈ ਸੱਜਣੋ, ਸੂਈ ਸਵਾਈ ਬਾਈ ਜੀ।
ਤਿੰਨ ਨੰਬਰ ਲਾਈ। ਹਾਂਜੀ, ਕੱਟੀ ਆ ਵੇਖੋ ਮਗਰ ਨੀਲੀ ਰਾਵੀ ਦੀ।
ਕਿਹੜੀ?
ਆ ਮਾਰੇ ਮੜਾ ਇੱਧਰ।
ਆਹ ਕੱਟੀ ਸੱਜਣੋ, ਉੱਚਾ ਥੋੜਾ ਜਿਹਾ ਬੱਚਾ ਤੇ ਕੱਟੀ ਤੇ ਮਿਲਦੀ ਆ।
ਹਾਂਜੀ। ਹਾਂਜੀ। ਜੇ ਕੋਈ ਭੈਣ ਭਰਾ ਕੱਟੀ ਛੱਡਣ ਦਾ ਚਾਹਵਾਨ ਹੋਵੇ, 6000 ਦੀ ਕੱਟੀ ਰੱਖ ਲਾਂਗੇ ਜੀ।
ਠੀਕ ਹੈ।
ਹਾਂਜੀ।
ਚਲੋ ਠੀਕ ਹੈ ਜੀ।
ਮਾਈ ਥੱਲੇ ਦੁੱਧ 6 ਕਿਲੋ ਜੀ।
6 ਕਿਲੋ।
ਹਾਂਜੀ।
ਲਓ ਜੀ, ਮਦਰੇ ਡੋਲੀ ਦੀ ਮੈਂਹ ਸੱਜਣੋ।
ਕੋਈ ਲਾਵੇ ਦੂਜਾ ਸੂਆ, ਕੋਈ ਲਾਵੇ ਤੀਜਾ ਸੂਆ, ਕੋਈ ਲਾਵੇ ਪੰਜਵਾਂ ਸੂਆ।
ਹਾਂ,
ਹਾਂਜੀ।
ਠੀਕ ਆ। ਮਧਰੀ ਗੋਡੀ ਦੀ ਮੈਂਹ। ਲੈ ਆ ਬਾਈ, ਮਿਲਦੀ ਕੱਟੀ ਤੇ ਹੀ ਆ।
ਹਾਂਜੀ।
ਆਹ ਕੱਟੀ ਤੇ ਸੱਜਣੋ ਮਿਲਦੀ। ਚਲੋ ਜੀ। ਤੇ ਰੇਟ ਬਾਈ ਜੀ ਦਾ?
ਸੰਧੂ ਸਾਹਿਬ, ਕੱਟੀ ਸਮੇਤ ਹਾਂ ਨਾ ਹੀ 50,000 ਦੀ।
50,000 ਦੀ ਕੱਟੀ ਸਮੇਤ।
ਹਾਂਜੀ। ਕੱਟੀ ਸਮੇਤ ਦੀ।
ਵਾਹ ਯਾਰ, ਜਾਇਜ਼।
ਹਾਂਜੀ। ਹਜ਼ਾਰ ਹੋਰ ਛੱਡ ਦੇਣਾ ਜੀ।
49।
49 ਜੀ।
ਵਾਹ ਯਾਰ, ਠੀਕ ਹੈ,
ਹਾਂ। ਤੇ ਜੇ ਕੋਈ 6000 ਦੀ ਕੱਟੀ ਛੱਡ ਕੇ ਚਾਹਵਾਨ ਉਹ 43,000 ਦੀ ਮੱਝ ਉਹ ਇਕੱਲੀ ਦੇ ਦੇ।
ਦੇ ਦਾਂਗੇ। ਸਹੀ ਗੱਲ ਹੈ।
ਹਾਂਜੀ। ਹਾਂ।
ਆਹ ਤਾਜੀ ਸੂਈ, ਆਹ ਬੱਚਾ ਕੱਟੀ ਕੱਟਾ ਕੱਟਾ ਆਂਦਾ।
ਹਾਂਜੀ। ਕੱਟਾ ਜੀ।
ਇਹਦੇ ਕੋਲ ਕਿੰਨਾ ਦੁੱਧ?
ਹਾਂਜੀ। 8 ਕਿਲੋ ਸੰਧੂ ਸਾਹਿਬ।
8 ਕਿਲੋ।
ਹਾਂਜੀ।
ਲੈ ਤੋਰ ਦੋ।
ਹਾਂ। ਟਰੱਕ।
ਕੱਦ ਬੜਾ ਵੱਡਾ ਹਨਾ, ਪੂਰਾ ਪੂਰਾ ਟਰੱਕ ਹਕੂਈ ਵੱਡੀ।
ਵੱਡਾ ਟਰੱਕ।
ਲੈ ਆਓ, ਕੱਦ ਬੜਾ ਵੱਡਾ, ਮੋਢੇ ਤੇਰੇ ਤੋਂ ਵੀ ਮਸਾ ਉੱਚੀ ਹੋਊ।
ਹਾਂਜੀ। ਉੱਚੀ।
ਦੁੱਧ ਕਿੰਨਾ ਦੇ ਕੋਲ ਪੱਕਾ?
8 ਕਿਲੋ ਸੰਧੂ ਸਾਹਿਬ।
8 ਕਿਲੋ।
ਹਾਂਜੀ।
ਕੱਟਾ ਮਗਰ, ਦੁੱਧ 8 ਕਿਲੋ। ਇਹ ਹਾਂ ਨਾ
ਇਹ ਸੰਧੂ ਸਾਹਿਬ ਮੁੱਲ ਭਾਵੇਂ ਕਰਾ ਲਓ 80 ਤੇ ਭਾਵੇਂ ਕਰਾ ਲਓ 75, ਜਿਹਦੇ ਚੋਂ ਹਾਂ ਨਾ ਹੋਣਾ ਜਿਹੜਾ ਜੀ, ਇੱਕ ਘੱਟ 70,000 ਦੀ।
ਜੀ, ਸਿਰਫ ਹੋ ਯਾਰ ਛੱਡ ਦੇ, ਦੇ ਦੇ।
ਆ 68,000 ਦੀ ਜਾਣ ਦੇ। ਹਾਂ ਨਾ ਵਾਲੇ ਕੰਮ ਉੱਡਣ ਦੇ ਡੋਰ।
ਠੀਕ ਹੈ। ਲਓ ਸੱਜਣੋ, ਆਹ ਪਸ਼ੂ ਜੇ ਮੁਫਤ ਕੇ ਭਾਅ ਏ, ਕਿਉਂਕਿ ਤੁਹਾਂ ਵੇਖ ਹੀ ਲਏ ਆ, ਬਿਲਕੁਲ ਜਾਇਜ਼ ਕੀਮਤ ਆ।
ਹਾਂਜੀ।
ਚਾਰ ਮਹੀਆਂ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।